ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਣਾ ਸਾਰਿਆਂ ਦਾ ਗੁਰੂ ਨਾਨਕ ਦੇ ਚਰਨਾਂ ਨਾਲ ਗੂੜ੍ਹਾ ਪਿਆਰ ਹੋ ਜੇ ਜੀ। ਗੁਰੂ ਸਾਹਿਬ ਆਪਣੇ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਆਈ ਸੀ ਤੂੰ ਨਾਮ ਜਪਣ ਨੂੰ, ਲੱਖ 84 ਜੂਨ ਕੱਟਣ ਨੂੰ, ਨਾ ਤੂੰ ਸਮਝੀਂ ਤੂੰ ਖਿਲੌਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੈਂ ਮੇਰੀ ਵਿੱਚ ਨਾ ਤੂੰ ਪੈ ਜੀਂ, ਮੈਂ ਮੇਰੀ ਵਿੱਚ ਨਾ ਤੂੰ ਪੈ ਜੀਂ, ਨਾਮ ਬਿਨਾ ਨਾ ਖਾਲੀ ਰਹਿ ਜੀਂ, ਫੇਰ ਕੁਝ ਨੀ ਨਾਲ ਤੇਰੇ ਜਾਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰਾਹ ਵਿੱਚ ਕਿੰਨੇ ਕੰਡੇ ਖਿਲਾਰੇ, ਰਾਹ ਵਿੱਚ ਕਿੰਨੇ ਕੰਡੇ ਖਿਲਾਰੇ, ਆਪੇ ਹੀ ਤੂੰ ਚੁਗਣੇ ਸਾਰੇ। ਤੇਰੇ ਕਰਮਾਂ ਨੇ ਅੱਗੇ ਤੇਰੇ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਤਨ ਮਨ ਧਨ ਤੂੰ ਦਾਨ ਵੀ ਕਰ ਲੈ, ਤਨ ਮਨ ਧਨ ਤੂੰ ਦਾਨ ਵੀ ਕਰ ਲੈ, ਨਾਮ ਦੇ ਵਿੱਚ ਜ਼ਿੰਦਗੀ ਰੰਗ ਲੈ, ਨਾਮ ਦੇ ਵਿੱਚ ਤੂੰ ਜ਼ਿੰਦਗੀ ਰੰਗ ਲੈ। ਹਰ ਨਾਮ ਨੇ ਕੰਮ ਤੇਰੇ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਸਾਧ ਸੰਗਤ ਦੀ ਸੇਵਾ ਕਰ ਲੈ, ਸਾਧ ਸੰਗਤ ਦੀ ਸੇਵਾ ਕਰ ਲੈ, ਸੰਗਤ ਵਿੱਚ ਮਨ ਆਪਣਾ ਧਰ ਲੈ, ਸੰਗਤ ਵਿੱਚ ਮਨ ਆਪਣਾ ਧਰ ਲੈ, ਤੈਨੂੰ ਨਦੀਆਂ ਨੂੰ ਤਰਨਾ ਪੈਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਅੰਤ ਵੇਲੇ ਤੇਰਾ ਗੁਰੂ ਸਹਾਈ, ਅੰਤ ਵੇਲੇ ਤੇਰਾ ਗੁਰੂ ਸਹਾਈ, ਜਿਨੇ ਜਮਾਂ ਤੋਂ ਜਾਨ ਬਚਾਉਣੀ, ਜਿਨੇ ਜਮਾਂ ਤੋਂ ਜਾਨ ਬਚਾਉਣੀ, ਤੇਰਾ ਸਾਥ ਹੀ ਗੁਰਾਂ ਨਿਭਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਉਹ ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਉਹ ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਵਾਹਿਗੁਰੂ ਜੀ, ਕੁਝ ਵੱਧ ਘੱਟ ਬੋਲਿਆ ਗਿਆ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।